ਐਡਵੋਕੇਟ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ। ਐਡਵੋਕੇਟ ਜਗਰੂਪ ਸਿੰਘ ਸੇਖਵਾਂ।
Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਚੇਅਰਮੈਨ ਜਿਲਾ ਯੋਜਨਾ ਬੋਰਡ ਗੁਰਦਾਸਪੁਰ ਅਤੇ ਜਨਰਲ ਸਕੱਤਰ ਪੰਜਾਬ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੀ ਯੋਗ ਅਗਵਾਈ ਵਿੱਚ ਕਾਂਗਰਸ ਦੇ ਸਾਬਕਾ ਸਿਟੀ ਪ੍ਰਧਾਨ ਨਰਿੰਦਰ ਕੁਮਾਰ ਦੇਵਗੋਤਰਾ ਆਪਣੇ ਸਾਥੀਆਂ ਸਮੇਤ ਆਪ ਵਿੱਚ ਹੋਏ ਸ਼ਾਮਿਲ। ਇਸ ਮੌਕੇ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਉਹਨਾਂ ਨੂੰ ਸ਼ਾਮਲ ਕਰਦਿਆਂ ਵਿਸ਼ਵਾਸ ਦਿਵਾਇਆ ਕਿ ਆਮ ਆਦਮੀ ਪਾਰਟੀ ਵਿੱਚ ਤੁਹਾਡਾ ਪੂਰਾ ਮਾਨ ਸਤਿਕਾਰ ਕੀਤਾ ਜਾਵੇਗਾ। ਇਸ ਮੌਕੇ ਸਾਬਕਾ ਸਿਟੀ ਪ੍ਰਧਾਨ ਨਰਿੰਦਰ ਦੇਵਗੋਤਰਾ ਨੇ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਅਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਿਆਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਹੁਣ ਇਲੈਕਸ਼ਨ 'ਚ ਹੀ ਨਹੀਂ, ਸਦਾ ਲਈ ਆਮ ਆਦਮੀ ਪਾਰਟੀ ਦੇ ਨਾਲ ਰਵਾਂਗੇ ਅਤੇ ਵੱਧ ਚੜ੍ਹ ਕੇ ਆਮ ਲੋਕਾਂ ਦੇ ਕੰਮ ਕਰਾਂਗੇ। ਇਸ ਮੌਕੇ ਕਰਮਜੀਤ ਸਿੰਘ ਢਿੱਲੋਂ ਨੂੰ ਧਾਰੀਵਾਲ ਮੀਡੀਆ ਇੰਚਾਰਜ ਨਿਯੁਕਤ ਕੀਤਾ ਗਿਆ। ਇਸ ਮੌਕੇ ਧਾਰੀਵਾਲ ਨਗਰ ਕੌਂਸਲ ਪ੍ਰਧਾਨ ਸ਼੍ਰੀ ਅਸ਼ਵਨੀ ਦੁੱਗਲ, ਨਾਰਾਇਨ ਮਲਹੋਤਰਾ, ਨੋਨੀ ਖੋਸਲਾ, ਦੀਪਕ ਕੁਮਾਰ ਰਿੰਟੂ, ਨਿਤਿਸ਼, ਗੁਰਵਿੰਦਰ ਕੁਮਾਰ ਬੇਦੀ, ਸਾਬਕਾ ਸਰਪੰਚ ਡੱਡਵਾਂ ਕਰਨੈਲ ਸਿੰਘ, ਪੀਏ ਹਨੀ, ਸ਼ਿਵ ਕੁਮਾਰ ਸੀਬਾ, ਸੋਨਾ, ਦਰਸ਼ਨ, ਰਵੀ, ਰਾਜੂ, ਸੋਨੂੰ ਸਿਆਲ ਆਦਿ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਅੱਜ ਅਸੀਂ ਧਾਰੀਵਾਲ ਨਗਰ ਦੇ ਵਿੱਚ ਆ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਹੋ ਰਹੀ ਆ। ਅੱਜ ਅਸੀਂ ਆ ਪੱਪੂ ਜੀ ਟਾਈਲਾਂ ਵਾਲੇ, ਜਿਹੜੇ ਦੇ ਨਾਮ ਦਾ ਮਸ਼ਹੂਰ ਨੇ ਧਾਰੀਵਾਲ ਇਲਾਕੇ 'ਚ, ਸਾਰੇ ਜ਼ਿਲ੍ਹੇ 'ਚ, ਇਹਨਾਂ ਦੇ ਇੱਥੇ ਅਸੀਂ ਅੱਜ ਆਏ ਆ ਔਰ ਇਹਨਾਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ ਔਰ ਮ, ਬਹੁਤ ਵੱਡਾ ਬਲ ਜਿਹੜਾ ਵਾ ਸਾਨੂੰ ਸ਼ਹਿਰ ਧਾਰੀਵਾਲ ਦੇ ਵਿੱਚ ਮਿਲਿਆ। ਔਰ ਮੇਰੇ ਨਾਲ ਸਰਦਾਰ ਕਰਨੈਲ ਸਿੰਘ ਜੀ ਨੇ, ਸਾਬਕਾ ਸਰਪੰਚ ਡੱਡਵਾਂ ਤੋਂ, ਉਹ ਵੀ ਅੱਜ ਨਾਲ ਨੇ। ਉਹ ਵੀ ਅੱਜ ਪਾਰਟੀ 'ਚ ਵੈਸੇ ਤੇ ਨਾਲ ਹੀ ਸੀਗੇ, ਪਰ ਚਲੋ ਅੱਜ ਅਫੀਸ਼ੀਅਲ ਤੌਰ ਤੇ ਵੀ ਇਹ ਜ- ਜਿਹੜਾ ਵਾ ਜੁਆਇਨ ਹੋ ਗਏ ਆ ਔਰ ਸਾਨੂੰ ਪਾਰਟੀ ਨੂੰ ਜਿਹੜਾ ਇਹਨਾਂ ਦੇ ਆਉਣ ਦੇ ਨਾਲ ਬਹੁਤ ਵੱਡਾ ਬਲ ਮਿਲਿਆ ਔਰ ਬੜੀ ਵੱਡੀ ਲੀਡ ਨਾਲ ਧਾਰੀਵਾਲ ਇਲਾਕੇ 'ਚ ਜਿਹੜਾ ਵਾ ਆਮ ਆਦਮੀ ਪਾਰਟੀ ਲੀਡ। ਤਾਂ ਪਹਿਲਾਂ ਹੀ ਕਹਿੰਦੇ ਸੀ ਕਿ ਜਿੱਤ ਅੰਤ 'ਚ ਸੱਚਾਈ ਦੀ ਹੁੰਦੀ ਆ ਔਰ ਬੜੇ ਕਰੂਸ਼ੀਅਲ ਟਾਈਮ 'ਚ ਉਹਨਾਂ ਨੂੰ ਜ਼ਮਾਨਤ ਮਿਲੀ ਆ, ਉਹ ਹੁਣ ਚੋਣ ਪ੍ਰਚਾਰ ਕਰ ਸਕਣਗੇ ਔਰ ਉਹਨਾਂ ਦੇ ਚੋਣ ਪ੍ਰਚਾਰ ਦੇ ਨਾਲ ਜਿਹੜਾ ਵਾ ਕਾਫੀ ਪਾਰਟੀ ਨੂੰ ਜਿਹੜਾ ਵਾ ਉਹ ਇਕੱਲੇ ਪੰਜਾਬ 'ਚ ਨਹੀਂ, ਦਿੱਲੀ ਨਹੀਂ, ਥਰੂ ਆਊਟ ਇੰਡੀਆ ਜਿਹੜਾ ਇੰਡੀਆ ਅਲਾਇੰਸ ਆ ਉਹਨੂੰ ਜਿਹੜਾ ਵਾ ਉਹ ਬਲ ਮਿਲੂਗਾ। ਔਰ ਸਾਡੇ ਅ, ਢਿੱਲੋਂ ਸਾਹਿਬ ਵੀ ਨਾਲ ਜੁਆਇਨ ਕੀਤੇ ਨੇ, ਮੈਂ ਇਹਨਾਂ ਕਰਮਜੀਤ ਢਿੱਲੋਂ ਜੀ ਉਹਨਾਂ ਨੂੰ ਵੀ ਜਿਹੜਾ ਵਾ ਵਧਾਈ ਦਿੰਦਾ ਔਰ ਨਾਲ ਇਹਨਾਂ ਨੂੰ ਅਸੀਂ ਮੀਡੀਆ ਦਾ ਵੀ ਕੰਮ ਜਿਹੜਾ ਧਾਰੀਵਾਲ ਦਾ ਸਾਰਾ ਪਾਰਟੀ ਦਾ ਇਹਨਾਂ ਦੇ ਦੇਖ ਰੇਖ ਕਰ ਰਹੇ ਹਾਂ।
ਪਹਿਲਾਂ ਤਾਂ ਮੈਂ ਐਡਵੋਕੇਟ ਸਰਦਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇੱਥੇ ਮੇਰੇ ਸ਼ੋਰੂਮ 'ਚ ਆਏ ਆ ਤੇ ਇਹਨਾਂ ਨੇ ਮੈਨੂੰ ਆਮ ਪਾਰਟੀ ਜੁਆਇਨ ਕਰਾਈ ਹੈ। ਤੇ ਸੇਖਵਾਂ ਸਾਹਿਬ ਨੂੰ ਮੈਂ ਕਹਿੰਦਾ ਕਿ ਆਪਾਂ ਤਨੋ ਮਨੋ ਹੋ ਕੇ ਤੁਹਾਡੇ ਨਾਲ ਚੱਲਾਂਗੇ ਤੇ ਜਿੰਨਾ ਵੀ ਆਪਣੇ ਹੋਰ ਇਲਾਕੇ ਦੇ ਸੱਜਣ ਬੇਲੀ ਆ, ਸਾਰਾ ਨਾਲ ਲੈ ਕੇ ਚੱਲਾਂਗੇ। ਤੇ।
ਬਾਕੀ ਆਏ ਹੋਏ ਸਾਰੇ ਮਹਿਮਾਨਾਂ ਦਾ ਮੈਂ ਧੰਨਵਾਦ ਕਰਦਾ।
ਮੈਂ ਅੱਜ ਜੋ ਮੈਨੂੰ ਖੁਸ਼ੀ ਹੈ, ਮੈਂ ਉਹਦਾ ਪ੍ਰਗਟਾਵਾ ਨਹੀਂ ਕਰ ਸਕਦਾ, ਕਿਉਂਕਿ ਸਾਡੇ ਅਹ, ਇਲਾਕੇ ਦੇ ਜਾਣੇ ਮਾਨੇ ਸੇਖਵਾਂ ਪਰਿਵਾਰ ਦੇ ਵਿੱਚੋਂ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਜੀ, ਜਿਨ੍ਹਾਂ ਨੇ ਮੈਨੂੰ ਇਸ ਅਹੁਦੇ ਨਾਲ ਨਵਾਜਿਆ। ਮੈਂ ਤਨ ਮਨ ਤੋਂ ਪੂਰੀ ਤਨਦੇਹੀ ਨਾਲ ਜਿਸ ਜ਼ਿੰਮੇਵਾਰੀ ਲਈ ਮੈਨੂੰ ਇਹਨਾਂ ਨਵਾਜਿਆ ਹੈ, ਮੈਂ ਉਹ ਅ, ਤਨਦੇਹੀ ਨਾਲ ਪੂਰੀ ਕਰਾਂਗਾ ਔਰ ਇਸ ਇਲੈਕਸ਼ਨ 'ਚ ਨਹੀਂ, ਹਮੇਸ਼ਾ ਹੀ ਮੈਂ ਇਹਨਾਂ ਦੇ ਨਾਲ ਰਵਾਂਗਾ। ਔਰ ਜੋ ਇਸ ਟਾਈਮ ਇਲੈਕਸ਼ਨ ਦੀ ਕੰਪੇਨ ਚੱਲ ਰਹੀ ਹੈ, ਜੋ ਵੀ ਹੈ, ਮੈਂ ਇਹਨਾਂ ਦੇ ਨਾਲ ਹਾਂ ਔਰ ਵੱਧ ਤੋਂ ਵੱਧ ਮਿਹਨਤ ਕਰਕੇ ਆਪਾਂ ਵੱਧ ਤੋਂ ਵੱਧ ਵਰਕਿੰਗ ਕਰਾਂਗੇ ਔਰ ਵੱਧ ਤੋਂ ਵੱਧ ਵੋਟਾਂ ਨਾਲ ਜਿਹੜਾ ਆਪਣੇ ਕੈਂਡੀਡੇਟ ਨੂੰ ਜਿਤਾਵਾਂਗੇ।